ਨੌ ਵੱਜ ਗਏ, ਬਾਬਾ ਮੱਖਣ ਆ ਗਿਆ। ਹੁਣ ਕਰਦੇ ਰੂਟੀਨ ਦੀ ਆਗਾਜ਼। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਰੂਟੀਨ ਦਾ ਕਰਦੇ ਹਾਂ ਆਗਾਜ਼। ਉਮੀਦ ਹੈ ਤੁਸੀਂ ਠੀਕ ਠਾਕ ਹੋਵੋਗੇ। ਵਲੌਗ ਨੂੰ ਐਂਡ ਤਾਈਂ ਜਰੂਰ ਦੇਖਿਓ, ਜੇ ਚੰਗਾ ਲੱਗੇ ਤਾਂ ਲਾਈਕ ਐਂਡ ਸਬਸਕ੍ਰਾਈਬ ਕਰ ਦਿੱਤੇ। ਇੱਧਰ ਪਾਸੇ ਕੱਲ ਝੋਨਾ ਵੱਢਿਆ ਗਿਆ ਸੀ, ਅੱਜ ਮਾਰਦੇ ਇੱਧਰ ਰੀਪਰ। ਸਾਰਾ ਝੋਨਾ ਵੱਢਿਆ ਗਿਆ, ਚਾਰ ਕਿੱਲੇ ਰਹਿ ਗਏ। ਇੱਧਰ ਹੈਗਾ ਪਾਣੀ ਨੇੜੇ ਥੋੜ੍ਹਾ ਹੈ ਹਰਾ, ਇਹਨੂੰ ਵੱਢਦੇ ਹਾਂ ਚਾਰ ਪੰਜਾਂ ਦਿਨਾਂ ਤੱਕ। ਕਾਲੀ ਗਾਂ ਆਪਣੀ ਹੋ ਗਈ ਢਿੱਲੀ, ਇਹਨੂੰ ਲੱਗ ਗਿਆ ਸੀ ਬੰਨ, ਹੁਣ ਇਹਨੇ ਗੋਹਾ ਕਰ ਦਿੱਤਾ। ਬਾਬਾ ਮੱਖਣ ਪਾਉਣ ਲੱਗ ਗਿਆ ਪੱਠੇ। ਬਾਬਾ ਇਹਦਾ ਕੀ ਕਰਦਾ ਪਹਿਲਾਂ ਵਾਲੇ ਚੱਕ ਚੱਕ ਕੇ
ਬਾਹਰ ਸੁੱਟਾਂਗੇ।
ਬਾਹਰ, ਬਾਹਰਲੀ ਖੁਰਨੀ ਚ। ਪਹਿਲਾਂ ਵਾਲੇ ਜਿਹੜੇ ਪੱਠੇ ਪਏ ਸੀ, ਇਹ ਬਾਬਾ ਮੱਖਣ ਬਾਹਰ ਵਾਲੀ ਖੁਰਨੀ ਸਿੱਟਦਾ ਕੱਟੇ ਵੱਛਿਆਂ ਨੂੰ, ਫਿਰ ਇੱਥੇ ਤਾਜ਼ੇ ਪੱਠੇ ਪਾਊਗਾ। ਬੱਕਰੀਆਂ ਇੱਧਰ ਧੁੱਪ ਆਈ ਜਾਂਦੀ, ਇੱਥੇ ਬੰਨੀਆਂ ਸੀ ਵੀ ਧੁੱਪ ਆ ਜਾਊਗੀ। ਇਹ ਲਾਲ ਬੱਕਰੀ ਸੂਣ ਵਾਲੀ ਆ ਆਪਣੀ, ਤੇ ਇੱਕ ਆ ਕਾਲੀ ਬੱਕਰੀ। ਬਾਬਾ ਮੱਖਣ ਵੱਢ ਲਿਆਇਆ ਪੱਠੇ। ਰੀਪਰ ਮਾਰ ਲੱਗਣਾ ਸੀਗਾ, ਇਹਦਾ ਟੁੱਟ ਗਿਆ ਐਂਡ ਟਰੈਕਟਰ ਦਾ। ਇਹ ਹੁਣ ਮੰਡੀ ਜਾ ਕੇ ਲੈ ਕੇ ਆਉਂਦੇ ਆ। ਬਾਬਾ ਮੱਖਣ ਕਰੀ ਜਾਂਦਾ ਪਰਾਲੀ ਇਕੱਠੀ। ਦੋਸਤੋ, ਮੈਂ ਸ਼ਹਿਰ ਜਾ ਵੜਿਆ ਸੀ, ਇਸ ਕਰਕੇ ਵਲੌਗ ਨਹੀਂ ਬਣਾ ਸਕਿਆ। ਵਲੌਗ ਦੀ ਕਰਦੇ ਸਮਾਪਤੀ ਸਮਾਪਤੀ ਮਿਲਦੇ ਹਾਂ ਅਗਲੇ ਵਲੌਗ 'ਚ।